ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਮੇਰੇ ਹਸਬੈਂਡ ਬਹੁਤ ਬਿਮਾਰ ਸੀਗੇ, ਤੁਰ ਫਿਰ ਨਹੀਂ ਸਕਦੇ ਸੀ। ਬੜਾ ਬੜਾ ਤੁਹਾਡਾ ਧੰਨਵਾਦ ਹੈ। ਮੇਰੇ ਵੀਰਾਂ ਤੇ ਭਰਾਵਾਂ ਨੇ ਮੇਰੀ ਮਦਦ ਬਹੁਤ ਜ਼ਿਆਦਾ ਕੀਤੀ, ਬੜਾ ਧੰਨਵਾਦ ਹੈ ਵੀਰੇ। ਅੱਜ ਸਾਨੂੰ ਛੁੱਟੀ ਮਿਲ ਗਈ ਹੈ, ਅਸੀਂ ਘਰ ਜਾ ਰਹੇ ਹਾਂ ਵੀਰੇ। ਹੁਣ ਖਾਣਾ ਵੀ ਪਚਾ ਰਹੇ ਆ। ਲੀਵਰ ਖਰਾਬ ਹੋ ਗਿਆ ਸੀ, ਖਾਣਾ ਨਹੀਂ ਸੀ ਪਚਾਉਂਦੇ, ਖਾ ਪੀ ਰਹੇ ਆ, ਬਿਲਕੁਲ ਕੋਈ ਪ੍ਰੋਬਲਮ ਨਹੀਂ, ਠੀਕ ਠਾਕ ਆ, ਤੁਰ ਫਿਰ ਲੈਂਦੇ ਹੁਣ ਵੀਰੇ। ਅਸੀਂ ਘਰ ਜਾ ਰਹੇ ਹਾਂ। ਤੁਸੀਂ ਸੇਵਾ ਭੇਜੀ, ਸਾਡਾ ਕੋਈ ਵੀ ਇੱਕ ਵੀ ਰੁਪਈਆ ਖਰਚ ਨਹੀਂ ਆਇਆ। ਤੁਸੀਂ ਸੇਵਾ ਭੇਜੀ ਹੈ ਤਾਂ ਸਾਡਾ ਇਲਾਜ ਵਧੀਆ ਕੀਤਾ ਹਸਪੀਟਲ ਵਾਲਿਆਂ ਨੇ। ਬੜਾ ਧੰਨਵਾਦ ਹੈ ਵੀਰੇ ਤੁਹਾਡਾ।
ਰੋਟੀ ਪਾਣੀ ਮਿਲਦਾ?
ਰੋਟੀ ਪਾਣੀ ਮਿਲਦਾ, ਸਾਰਾ ਕੁਛ, ਚਾਹ ਪਾਣੀ, ਸਾਰੀ ਸਹੂਲਤ ਸੀਗੀ ਵੀਰੇ।
ਹੁਣ ਤੁਸੀਂ ਠੀਕ ਹੋ?
ਹਾਂਜੀ ਵੀਰੇ, ਬਿਲਕੁਲ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਮੇਰੇ ਹਸਬੈਂਡ ਬਹੁਤ ਬਿਮਾਰ ਸੀਗੇ, ਤੁਰ ਫਿਰ ਨਹੀਂ ਸਕਦੇ ਸੀ। ਬੜਾ ਬੜਾ ਤੁਹਾਡਾ ਧੰਨਵਾਦ ਹੈ। ਮੇਰੇ ਵੀਰਾਂ ਤੇ ਭਰਾਵਾਂ ਨੇ ਮੇਰੀ ਮਦਦ ਬਹੁਤ ਜ਼ਿਆਦਾ ਕੀਤੀ, ਬੜਾ ਧੰਨਵਾਦ ਹੈ ਵੀਰੇ। ਅੱਜ ਸਾਨੂੰ ਛੁੱਟੀ ਮਿਲ ਗਈ ਹੈ, ਅਸੀਂ ਘਰ ਜਾ ਰਹੇ ਹਾਂ ਵੀਰੇ। ਹੁਣ ਖਾਣਾ ਵੀ ਪਚਾ ਰਹੇ ਆ। ਲੀਵਰ ਖਰਾਬ ਹੋ ਗਿਆ ਸੀ, ਖਾਣਾ ਨਹੀਂ ਸੀ ਪਚਾਉਂਦੇ, ਖਾ ਪੀ ਰਹੇ ਆ, ਬਿਲਕੁਲ ਕੋਈ ਪ੍ਰੋਬਲਮ ਨਹੀਂ, ਠੀਕ ਠਾਕ ਆ, ਤੁਰ ਫਿਰ ਲੈਂਦੇ ਹੁਣ ਵੀਰੇ। ਅਸੀਂ ਘਰ ਜਾ ਰਹੇ ਹਾਂ। ਤੁਸੀਂ ਸੇਵਾ ਭੇਜੀ, ਸਾਡਾ ਕੋਈ ਵੀ ਇੱਕ ਵੀ ਰੁਪਈਆ ਖਰਚ ਨਹੀਂ ਆਇਆ। ਤੁਸੀਂ ਸੇਵਾ ਭੇਜੀ ਹੈ ਤਾਂ ਸਾਡਾ ਇਲਾਜ ਵਧੀਆ ਕੀਤਾ ਹਸਪੀਟਲ ਵਾਲਿਆਂ ਨੇ। ਬੜਾ ਧੰਨਵਾਦ ਹੈ ਵੀਰੇ ਤੁਹਾਡਾ।
ਰੋਟੀ ਪਾਣੀ ਮਿਲਦਾ?
ਰੋਟੀ ਪਾਣੀ ਮਿਲਦਾ, ਸਾਰਾ ਕੁਛ, ਚਾਹ ਪਾਣੀ, ਸਾਰੀ ਸਹੂਲਤ ਸੀਗੀ ਵੀਰੇ।
ਹੁਣ ਤੁਸੀਂ ਠੀਕ ਹੋ?
ਹਾਂਜੀ ਵੀਰੇ, ਬਿਲਕੁਲ ਠੀਕ ਹੈ।